ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੈਗੀ ਆਪਣੀ ਤੂੜੀ ਤੇ। ਆਪਾਂ ਭਰਾ ਰਹੇ ਸੀ ਤੂੜੀ ਦੀ ਗੱਡੀ। ਕਹਿ ਦਿੰਦੇ ਆ ਕਿ ਜੱਟ ਬੜਕਾਂ ਮਾਰਦਾ, ਜੱਟ ਐਂ ਕਰਦਾ, ਐਂ ਕਰਦਾ। ਜੱਟ ਸਿਰਫ ਗੀਤਾਂ 'ਚ ਬੜਕਾਂ ਮਾਰਨ ਜੋਗਾ ਹੀ ਆ, ਹੋਰ ਕੁਛ ਨਹੀਂ। ਕਿਉਂਕਿ ਜਦੋਂ ਜੱਟ ਦੀ ਫਸਲ ਛੇ ਮਹੀਨਿਆਂ ਬਾਅਦ ਆਉਂਦੀ ਆ, ਕੋਈ ਵੀ ਫਸਲ ਆਉਂਦੀ ਆ, ਉਹਦੇ ਰੇਟ ਸਰਕਾਰਾਂ ਤੈਅ ਕਰਦੀਆਂ। ਇਸੇ ਤਰ੍ਹਾਂ ਹੀ ਜਿਵੇਂ ਆਪਾਂ ਤੂੜੀ ਚੁਕਾ ਰਹੇ ਹਾਂ, ਇਹਦੇ ਰੇਟ ਤੂੜੀ ਚੱਕਣ ਵਾਲੇ ਤੈਅ ਕਰਦੇ ਆ। ਆਪਾਂ ਕੁਛ ਨਹੀਂ ਕਰ ਸਕਦੇ ਇਹਦੇ 'ਚ, ਕਿਉਂਕਿ ਵੀਰਾਂ ਬੱਦੀ ਤੋਂ ਅਮਰੀਕ ਸਿੰਘ ਆ ਆਪਣੀ, ਉਹਦੇ ਨਾਲ ਤੂੜੀ ਬਾਰੇ ਗੱਲ ਹੋਈ ਸੀਗੀ ਵੀਹ ਅਪ੍ਰੈਲ ਨੂੰ, ਦੋ ਸੌ ਰੁਪਈਆ ਪ੍ਰਤੀ ਕੁਆਟਲ ਦੇ ਹਿਸਾਬ ਨਾਲ ਚੱਕਣ ਨੂੰ। ਉਹ ਕਹਿਣ ਲੱਗ ਗਿਆ ਮੇਰੀ ਗੱਡੀ ਨਹੀਂ ਖਾਲੀ ਹੋਈ, ਤੂੜੀ ਦਾ ਰੇਟ ਥੋੜ੍ਹਾ ਜਿਹਾ ਘੱਟ ਗਿਆ ਦਸ ਰੁਪਈਏ। ਕਦੇ ਕਦੇ ਕਰੇ ਮੇਰੇ ਕੋਲੇ ਟਾਈਮ ਨਹੀਂ ਹੈਗਾ, ਦੋ ਦਿਨ ਰੁਕ ਕੇ ਆਊਂ। ਕਰਦੇ ਕਰਾਉਂਦੇ ਅੱਜ ਸਤਾਈ ਮਈ ਨੂੰ ਤੂੜੀ ਦੀ ਗੱਡੀ ਭਰੀ ਆ ਅਤੇ ਰੇਟ ਵੀ ਉਹਨੇ ਆਪਣੀ ਮਰਜ਼ੀ ਨਾਲ ਇੱਕ ਸੌ ਪੈਂਤੀ ਰੁਪਏ ਤੈਅ ਕੀਤਾ। ਹੁਣ ਇਹਦੇ 'ਚ ਆਪਾਂ ਦੱਸੋ ਵੀ ਜੱਟ ਦੀ ਚੱਲੀ ਜਾਂ ਵਪਾਰੀ ਦੀ ਚੱਲੀ? ਜੱਟ ਦੀ ਤਾਂ ਇਹਦੇ 'ਚ ਕੋਈ ਨਹੀਂ ਚੱਲ ਰਹੀ, ਵਪਾਰੀ ਦੀ ਚੱਲ ਰਹੀ ਆ, ਕਿਉਂਕਿ ਵਪਾਰੀ ਦੀ ਚੱਲ ਰਹੀ ਆ, ਕਿਉਂਕਿ ਵਪਾਰੀ ਆਪਣੀ ਮਰਜ਼ੀ ਨਾਲ ਰੇਟ ਤੈਅ ਕਰਦਾ ਅਤੇ ਆਪਣੀ ਮਰਜ਼ੀ ਨਾਲ ਹੀ ਰੇਟ ਦਿੰਦਾ। ਜਿਵੇਂ ਆਪਣੇ ਨਾਲ ਦੋ ਸੌ ਰੁਪਏ ਪ੍ਰਤੀ ਕੁਆਟਲ ਦੇ ਹਿਸਾਬ ਨਾਲ ਕਰਿਆ ਸੀ ਅਤੇ ਚੱਕ ਰਿਹਾ ਇੱਕ ਸੌ ਤੀਹ ਪੈਂਤੀ ਰੁਪਏ ਕੁਆਟਲ, ਉਹ 'ਚ ਸੱਤਰ ਰੁਪਏ ਘੱਟੋ ਘੱਟ ਲੋਸ ਪਾ ਰਿਹਾ ਆਪਾਂ ਨੂੰ, ਉਹਨੂੰ ਕੋਈ ਮੈਟਰ ਨਹੀਂ ਇਸ ਨਾਲ। ਇਸੇ ਤਰ੍ਹਾਂ ਵਪਾਰੀ ਆਪ ਹਰ ਇੱਕ ਚੀਜ਼ ਦਾ ਆਪਦੀ ਮਰਜ਼ੀ ਨਾਲ ਰੇਟ ਤੈਅ ਕਰਦਾ। ਹੁਣ ਆਪਾਂ ਦੱਸੋ ਜੀ ਕਮੈਂਟ ਕਰਕੇ, ਆਪਣੇ ਤੂੜੀ ਦਾ ਰੇਟ ਕੀ ਚੱਲ ਰਿਹਾ, ਕਿਹੜੇ ਕਿਹੜੇ ਏਰੀਆ 'ਚ ਕੀ ਰੇਟ ਚੱਲੀ ਜਾਂਦਾ ਜੀ? ਕਿਉਂਕਿ ਤੂੜੀਆਂ ਦਾ ਹੋਇਆ ਪਿਆ ਬੁਰਾ ਹਾਲ ਬਹੁਤ ਜ਼ਿਆਦਾ। ਆਹ ਦੇਖੋ, ਇਸ ਤਰ੍ਹਾਂ ਧੜਾਂ ਲਾਈਆਂ ਪਈਆਂ ਜਗ੍ਹਾ ਜਗ੍ਹਾ। ਦੱਸੋ ਕਮੈਂਟ ਕਰਕੇ ਜੀ ਕਿੱਥੇ ਕੀ ਰੇਟ ਚੱਲ ਰਿਹਾ। ਆਪਣੇ ਤਾਂ ਤੁਹਾਨੂੰ ਦੱਸ ਦਿੱਤੀ ਸਾਰੀ।